ਅੱਜ ਜਿਹੜਾ ਪੰਜਾਬੀਆਂ ਵਾਸਤੇ, ਗੁਰੂ ਨਾਨਕ ਨਾਮ ਲੇਵਾ ਸੰਗਤ ਵਾਸਤੇ, ਇਨਸਾਨੀਅਤ 'ਚ ਵਿਸ਼ਵਾਸ ਰੱਖਣ ਵਾਲੇ ਲੋਕਾਂ ਵਾਸਤੇ ਜੋ ਕੱਲ੍ਹ ਆਨਰੇਬਲ ਸੁਪਰੀਮ ਕੋਰਟ 'ਚ Honourable Chief Justice of India U U Lalit ਸਾਹਿਬ ਦੀ ਜੋ ਬੈਂਚ ਸੀ, ਉਹਦੇ ਵਿੱਚ ਜੋ ਸਖਤ ਟਿੱਪਣੀ ਕੀਤੀ ਗਈ ਹੈ ਕਿ ਭਾਈ ਸਾਹਿਬ ਭਾਈ ਬਲਵੰਤ ਸਿੰਘ ਰਾਜੋਆਣੇ ਦੇ ਕੇਸ 'ਚ ਜੋ ਅਨਨੈਸੈਸਰਲੀ ਡਿਲੇ ਹੋ ਰਿਹਾ, ਉਹਦੇ ਵਿੱਚ ਬਾਰ-ਬਾਰ ਦੋ ਦੋ ਮਹੀਨੇ ਕਹਿ ਕੇ ਸਮਾਂ ਟਪਾਇਆ ਜਾ ਰਿਹਾ ਹੈ। ਸਪਸ਼ਟ ਆਨਰੇਬਲ ਕੋਰਟ ਨੇ ਹੁਕਮ ਕੀਤਾ ਕਿ ਤੀਹ ਤਰੀਕ, ਤੀਹ ਸਪਟੈਂਬਰ ਉਹ ਫਾਈਨਲ ਤਰੀਕ ਹੈ। ਆਨਰੇਬਲ ਜਿਹੜਾ ਸੁਪਰੀਮ ਕੋਰਟ ਦੇ ਆਦੇਸ਼ ਨੇ ਕਿ ਹੋਮ ਮਿਨਿਸਟਰੀ ਇਹਦੇ 'ਚ ਆਪਣੇ ਟਿੱਪਣੀ ਸਪਸ਼ਟ ਤੌਰ ਤੇ ਦਵੇ। ਸ਼੍ਰੋਮਣੀ ਅਕਾਲੀ ਦਲ ਤੇ ਅਸੀਂ ਸਾਰੇ ਅੱਜ ਪ੍ਰਧਾਨ ਮੰਤਰੀ ਸਾਹਿਬ ਨੂੰ, ਨਰਿੰਦਰ ਮੋਦੀ ਜੀ ਨੂੰ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ, ਸਾਰੇ ਪੰਜਾਬੀ ਅਪੀਲ ਕਰਦੇ ਹਾਂ, ਬੰਦੀ ਸਿੰਘ ਦਾ ਮੁੱਦਾ, ਬੰਦੀ ਸਿੰਘ ਦੀ ਰਿਹਾਈ, ਬੰਦੀ ਸਿੰਘ ਉਹ ਨੇ ਜਿਨ੍ਹਾਂ ਦੀ ਕਿਸੇ ਦੇ ਨਾਲ ਕੋਈ ਜ਼ਾਤੀ ਫਰਕ ਜਾਂ ਦੁਸ਼ਮਣੀ ਨਹੀਂ ਸੀ, ਜੋ ਉਸ ਵੇਲੇ ਕਾਂਗਰਸ ਦੀ ਹੁਕਮਰਾਨ ਸਰਕਾਰ ਸੀ ਜਿਹਦੀ ਅਗਵਾਈ ਇੰਦਰਾ ਗਾਂਧੀ ਕਰਦੀ ਸੀ ਤੇ ਉਸ ਤੋਂ ਬਾਅਦ ਰਾਜੀਵ ਗਾਂਧੀ ਕਰਦੇ ਸਨ, ਜੋ ਸ੍ਰੀ ਹਰਮੰਦਰ ਸਾਹਿਬ ਤੇ ਟੈਂਕਾਂ ਤੋਪਾਂ ਭੇਜ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨਾ, ਆਪਣੀ ਫੌਜ ਹੀ ਆਪਣੇ ਲੋਕਾਂ ਦੇ ਉਲਟ ਵਰਤਣੀ, ਸ਼ਹੀਦੀ ਦਿਹਾੜੇ ਦੇ ਦਿਨ ਹਜ਼ਾਰਾਂ ਲੋਕਾਂ ਨੂੰ ਉੱਥੇ ਸ਼ਹੀਦ ਕਰ ਦੇਣਾ, ਇਸ ਮੁੱਦੇ ਨੂੰ ਲੈ ਕੇ ਜੋ ਬੇਇਨਸਾਫੀ ਹੋਈ ਉਹਨੂੰ ਮੁੱਖ ਰੱਖਦਿਆਂ, ਜਾਂ ਉਸ ਤੋਂ ਬਾਅਦ ਜੋ ਚੁਰਾਸੀ ਦੇ ਕਾਂਗਰਸ ਵੱਲੋਂ ਕਤਲੇਆਮ ਕਰਾਏ ਗਏ, ਜੈਨੋਸਾਈਡ ਕਰਾਇਆ ਗਿਆ, ਨਸਲਕੁਸ਼ੀ ਕੀਤੀ ਗਈ, ਉਸ ਦੇ ਖਿਲਾਫ, ਔਰ ਜੋ ਉਸ ਤੋਂ ਬਾਅਦ ਪੰਜਾਬ 'ਚ ਜੋ ਦੌਰ ਚੱਲਿਆ ਕਿ ਅੱਠ ਪਰਸੈਂਟ ਦੀ ਬਹੁਮਤ, ਕੱਲੀ ਅੱਠ ਪਰਸੈਂਟ ਲੋਕਾਂ ਨੇ ਵੋਟ ਪਾਈ, ਅੱਠ ਫੀਸਦੀ ਲੋਕਾਂ ਨੇ, ਔਰ ਇੱਕ ਸਰਕਾਰ ਬਣੀ, ਔਰ ਉਸ ਸਰਕਾਰ ਨੇ ਕਿਸ ਤਰੀਕੇ ਨਾਲ, ਬੇਅੰਤ ਸਿੰਘ ਦੀ ਸਰਕਾਰ ਨੇ ਹਿਊਮਨ ਰਾਈਟਸ ਵਾਇਲੇਸ਼ਨਸ ਕੀਤੇ, ਬੱਚੇ ਬੱਚੀਆਂ ਨੂੰ ਦਿਨ ਦਿਹਾੜੇ ਚੱਕ ਕੇ ਗਾਇਬ ਕਰਤਾ ਜਾਂਦਾ ਸੀ, ਫੇਕ ਐਨਕਾਊਂਟਰਸ ਹੋ ਜਾਂਦੇ ਸਨ। ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਉਸ ਵੇਲੇ ਮਾਹੌਲ ਇਹ ਬਣ ਗਿਆ ਸੀਗਾ ਕਿ ਲੋਕਾਂ ਨੂੰ ਸਰਕਾਰਾਂ ਤੇ ਵਿਸ਼ਵਾਸ ਹੀ ਨਹੀਂ ਰਹਿ ਗਿਆ ਸੀਗਾ। ਤੇ ਬੰਦੀ ਸਿੰਘਾਂ ਨੇ ਕੁਝ ਫੈਸਲੇ ਕੀਤੇ। ਉਹਨਾਂ ਫੈਸਲਿਆਂ ਨੂੰ ਮੈਂ ਅੱਜ ਅਪੀਲ ਕਰਦਾ ਕਿ ਹੋਮ ਮਿਨਿਸਟਰ ਸਾਹਿਬ, ਪ੍ਰਧਾਨ ਮੰਤਰੀ ਜੀ, ਜਿਹੜਾ ਉਹਨਾਂ ਨੇ ਆਪ ਇਸ ਨੂੰ ਹਮਦਰਦੀ ਨਾਲ ਵਿਚਾਰਦਿਆਂ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਦੇ ਮੌਕੇ ਤੇ ਮੈਂ ਅੱਜ ਉਹ ਚਿੱਠੀ ਫੇਰ ਦੁਬਾਰਾ ਤੁਹਾਡੇ ਸਾਹਮਣੇ ਸਨਮੁਖ ਲੈ ਕੇ ਆਇਆ ਕਿ ਇਸ ਮੁੱਦੇ ਤੇ ਉਹਨਾਂ ਨੇ ਵੀ ਹਮਦਰਦੀ ਜ਼ਰੂਰ ਵਿਖਾਈ, ਮਗਰ ਉਹਦਾ ਰਿਜ਼ਲਟ ਨਹੀਂ ਨਿਕਲਿਆ, ਉਹ ਰਿਲੀਜ਼ ਨਹੀਂ ਹੋ ਸਕੇ ਬੰਦੀ ਸਿੰਘ ਅੱਜ ਤੱਕ। ਔਰ ਮੈਂ ਆਸ ਕਰਦਾ, ਉਮੀਦ ਕਰਦਾ ਕਿ ਇਸ ਕੇਸ ਦੇ ਇਸ ਜਿਨ੍ਹਾਂ ਨੇ ਸਤਾਈ ਸਤਾਈ ਸਾਲ ਸਜ਼ਾ ਕੱਟ ਲਈ ਹੈ, ਦੇਖੋ ਇਹ ਇੱਕ ਮਨੁੱਖੀ ਅਧਿਕਾਰਾਂ ਦਾ ਵੀ ਇਹ ਕਾਨ ਹੈ, ਇਨਸਾਨੀਅਤ ਹੀ ਨਹੀਂ ਕਿੱਥੇ ਕਹਿੰਦੀ ਅੱਠ ਬਾਈ ਅੱਠ ਦੀ ਚੱਕੀ 'ਚ ਇੱਕ ਜਿਹਦੇ 'ਚ ਤੁਸੀਂ ਕੋਈ ਪਰੋਲ ਨਹੀਂ, ਤੁਸੀਂ ਕਿਸੇ ਨੂੰ ਮਿਲ ਨਹੀਂ ਸਕਦੇ, ਇਨਹਿਊਮਨ ਕੰਡੀਸ਼ਨਸ ਤੇ ਤੁਹਾਨੂੰ ਰੱਖਿਆ ਜਾਵੇ। ਸਤਾਈ ਸਾਲ ਤੋਂ ਵੱਧ ਸਮਾਂ ਹੋ ਗਿਆ ਔਰ ਇਹ ਸਾਰੀ ਉਹਨਾਂ ਦੀਆਂ ਭਾਵਨਾਵਾਂ ਨੂੰ ਉਹਨਾਂ ਨੇ ਆਪਦੀ ਸਮੇਂ ਤੋਂ ਵੱਧ ਸਜ਼ਾ ਕੱਟ ਲਈ। ਇਹ ਸਾਰੀ ਗੱਲਾਂ ਨੂੰ ਵਿਚਾਰਦਿਆਂ ਮੈਂ ਬੜਾ ਧੰਨਵਾਦੀ ਹਾਂ ਕਿ ਆਨਰੇਬਲ ਸੁਪਰੀਮ ਕੋਰਟ ਨੇ ਵੀ ਇਹਦੇ 'ਚ ਇਸ ਗੱਲ ਨੂੰ ਹਮਦਰਦੀ ਨਾਲ ਵਿਚਾਰਨ ਦੀ ਗੱਲ ਕੀਤੀ ਹੈ। ਔਰ ਮੈਂ ਆਸ ਕਰਦਾ, ਉਮੀਦ ਕਰਦਾ ਕਿਉਂਕਿ now the ball is in the court of the Home Ministry and the Prime Minister of this country. ਇਹਨਾਂ ਦੀ ਆ ਗਿਆਰਾਂ ਦਸ ਉੱਨੀ ਦੀ ਇਹ ਚਿੱਠੀ ਹੈ ਜਿਹੜੀ ਅੰਗਰੇਜ਼ੀ 'ਚ ਲਿਖੀ ਸੀ, Commemoration of five fiftieth birth anniversary of Guru Nanak Dev Ji, special remission and release of prisoners. ਇਹ ਸਪੈਸ਼ਲ ਰਿਮਿਸ਼ਨ 'ਚ ਤੇ ਰਿਲੀਜ਼ 'ਚ ਇੱਕ case, case of commutation of death sentence to life imprisonment, ਇੱਕ ਕੇਸ ਦਾ ਬਲਵੰਤ ਸਿੰਘ ਰਾਜੋਆਣਾ son of Malkit Singh ਦਾ ਸਪਸ਼ਟ ਜ਼ਿਕਰ ਹੈ, ਜਿੱਥੇ ਬਾਕੀ ਜਿਹੜੇ ਨਾਂ ਨੇ ਉਹਦੇ 'ਚ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜੀ ਵੀ ਨੇ, ਜਿਨ੍ਹਾਂ ਦੇ ਬਾਰੇ ਕੇਸਿਸ ਆਫ ਸਪੈਸ਼ਲ ਰਿਮਿਸ਼ਨ 'ਚ ਲਾਲ ਸਿੰਘ ਜੀ ਸਨ ਆਫ ਮਨਜੀਤ ਸਿੰਘ ਨੇ, ਇਸੇ ਤਰ੍ਹਾਂ ਹਰਜਿੰਦਰ ਸਿੰਘ ਨੇ, ਵਰਿਆਮ ਸਿੰਘ ਨੇ, ਨੰਦ ਸਿੰਘ ਨੇ, ਆਪਣਾ ਸ਼ਬੇਗ ਸਿੰਘ ਨੇ, ਗੁਰਦੀਪ ਸਿੰਘ ਖਹਿਰਾ ਸਾਹਿਬ ਨੇ, ਬਲਬੀਰ ਸਿੰਘ ਨੇ। ਮੇਰੀ ਅੱਜ ਸਰਕਾਰ ਨੂੰ ਇਹ ਬੇਨਤੀ ਹੈ ਕਿ ਤੁਹਾਡੀ ਚਿੱਠੀ ਹੈ ਔਰ ਗੁਰਪੁਰਬ ਤੋਂ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪੁਰਬ ਤੋਂ ਇਤਿਹਾਸਿਕ ਮੌਕਾ ਜਾਂ ਸ਼ਰਧਾ ਭੇਟ ਕਰਨ ਦਾ ਇਸ ਤੋਂ ਵੱਡਾ ਦਿਨ ਕੋਈ ਨਹੀਂ, ਸਮਾਂ ਕੋਈ ਨਹੀਂ। ਔਰ ਜੋ ਵਾਅਦਾ ਕੀਤਾ, ਅੱਜ ਸਮਾਂ ਆਇਆ ਕਿ ਤੁਸੀਂ ਇਹਨਾਂ ਦੇ ਹੱਕ 'ਚ ਨਿੱਤਰੋਗੇ ਔਰ ਪੰਜਾਬ ਦੇ ਉਹਨਾਂ ਜ਼ਖਮਾਂ ਨੂੰ ਮੱਲਮ ਲਾਉਣ ਦਾ ਜ਼ਰੂਰ ਕੰਮ ਕਰੋਗੇ। ਔਰ ਮੈਂ ਇਹ ਆਸ ਉਮੀਦ ਕਰਦਾ ਵੀ ਕਿਉਂ ਆ, ਭਾਵੇਂ ਸਮੇਂ-ਸਮੇਂ ਨਾਲ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਚੀਜ਼ਾਂ ਨੂੰ ਲੈ ਕੇ ਰਾਸ਼ਟਰਪਤੀ ਸਾਹਿਬ ਨੂੰ, ਡਾਕਟਰ ਮਨਮੋਹਨ ਸਿੰਘ ਜੀ ਨੂੰ, ਅੱਜ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ, ਨਰਿੰਦਰ ਮੋਦੀ ਜੀ ਨੂੰ ਮਿਲਦੇ ਵੀ ਰਹੇ ਆ, ਚਿੱਠੀ ਵੀ ਲਿਖਦੇ ਰਹੇ ਆ। ਮੈਂ ਇਸ ਗੱਲ ਦੀ ਆਸ ਉਮੀਦ ਕਿਉਂ ਕਰਦਾ? ਕਿਉਂਕਿ there cannot be two set of rules in our constitution. ਸੰਵਿਧਾਨ ਸਭ ਲਈ ਬਰਾਬਰ ਹੈ ਔਰ ਉਹ ਜੇ ਇਸ ਨੂੰ ਧਿਆਨ ਨਾਲ ਨਾ ਵਿਚਾਰਿਆ ਗਿਆ ਤੇ ਮੈਂ ਸਮਝਦਾ ਕਿਤੇ ਨਾ ਕਿਤੇ ਇਹ ਗੱਲ ਜ਼ਰੂਰ ਜਾਊਗੀ ਕਿ ਮੈਂ ਜਦ ਮਾਈਨੋਰਿਟੀ ਕਮਿਊਨਿਟੀ ਦੀ ਗੱਲ ਆਉਂਦੀ ਆ, ਉਦੋਂ ਤੱਥ ਹੋਰ ਤਰੀਕੇ ਨਾਲ ਪੇਸ਼ ਹੁੰਦੇ ਆ। ਮੈਂ ਆਸ ਨਹੀਂ ਕਰਦਾ ਕਿ ਇਹੋ ਜਿਹੀ ਗੱਲ ਹੋਊਗੀ, ਮਗਰ ਇਹ ਗੱਲ ਆਵੇ ਵੀ ਨਾ, ਕਿਉਂਕਿ ਬਿਲਕਿਸ ਬਾਨੂ ਦਾ ਕੇਸ ਆਇਆ, ਉਹਦੇ 'ਚ ਵੀ ਰਿਗਰਸ ਇੰਪ੍ਰਿਜ਼ਨਮੈਂਟ ਦੀ ਗੱਲ ਸੀ, ਮਗਰ ਉਹਨਾਂ ਨੂੰ ਰਿਹਾ ਕਰਤਾ ਗਿਆ ਔਰ ਪੰਦਰਾਂ ਸਾਲ ਬਾਅਦ ਹੀ ਰਿਹਾ ਕਰਤਾ ਗਿਆ। ਇਸੇ ਤਰ੍ਹਾਂ ਮੈਂ ਹੋਰ ਕੇਸ ਪੜ੍ਹ ਰਿਹਾ ਸੀ, ਕਈ ਜਿਹੜੇ ਪੁਲਿਸ ਵਾਲਿਆਂ ਤੇ ਜਿਸ ਉਸ ਸਮੇਂ 'ਚ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਦਾ, ਫੇਕ ਐਨਕਾਊਂਟਰਸ ਦਾ, ਜਿਨ੍ਹਾਂ ਤੇ ਆ ਮੇਰੇ ਕੋਲ ਬੜੀ ਲੰਮੀ ਚੌੜੀ ਲਿਸਟ ਹੈ, ਉਹਨਾਂ ਦੇ ਨਾਂ ਸਨ, ਉਹਨਾਂ ਦੀ ਵੀ ਸਜ਼ਾ ਪੰਜ ਪੰਜ ਸਾਲ ਮਾਫ ਕਰਤੀ, ਸਿੱਧੇ ਮਹੀਨੇ ਮਹੀਨੇ ਬਾਅਦ, ਦੋ ਦੋ ਮਹੀਨੇ ਬਾਅਦ ਜੇਲ੍ਹ 'ਚ ਲਾ ਕੇ ਤਿੰਨ ਸੌ ਦੋ, ਪੰਜ ਸੌ, ਤਿੰਨ ਸੌ ਚੌਂਹਠ, ਇਹਨਾਂ ਸਾਰਿਆਂ 'ਚ ਜਿੱਥੇ ਅਬਡਕਸ਼ਨ ਤੇ ਕਿਲਿੰਗ ਤੱਕ ਦੇ ਜੁਰਮ ਸੀ, ਉਹ ਸਾਰਿਆਂ 'ਚ ਮਾਫ ਕਰਤੀ। ਇਸ ਲਈ ਦੋ ਕਾਨੂੰਨ ਨਹੀਂ ਹੋ ਸਕਦੇ ਦੇਸ਼ ਦੇ ਨਾਗਰਿਕ ਵਾਸਤੇ ਔਰ ਇਹਦੇ 'ਚ ਤਾਂ ਸਜ਼ਾ ਉਹਨਾਂ ਨੇ ਸਭ ਤੋਂ ਵੱਧ ਕੱਟ ਲਈ ਹੈ। ਇਸ ਲਈ ਮੈਂ ਆਸ ਕਰਦਾ, ਉਮੀਦ ਕਰਦਾ ਕਿ ਅੱਜ ਦਾ ਸਮਾਂ ਇਹ ਡਿਮਾਂਡ ਕਰਦਾ ਹੈ ਕਿ ਜਿਨ੍ਹਾਂ ਨੇ ਸਤਾਈ ਸਾਲ ਤੋਂ ਵੱਧ ਸਮਾਂ ਇਨਹਿਊਮਨ ਕੰਡੀਸ਼ਨ 'ਚ ਵਿਦ ਨੋ ਪਰੋਲ ਅੱਠ ਬਾਈ ਅੱਠ ਦੇ ਚੱਕੀ 'ਚ, ਫਾਂਸੀ ਦੀ ਚੱਕੀ 'ਚ ਰਹਿ ਕੇ ਕੱਟ ਲਿਆ, ਉਹਨਾਂ ਤੇ ਜੋ ਵਾਅਦਾ ਕੀਤਾ ਗਿਆ ਉਹ ਤੇ ਜ਼ਰੂਰ ਫੁੱਲ ਚੜਾਏ ਜਾਣ। ਔਰ ਮੈਂ ਉਹਨਾਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਭਾਈ ਜਿਹੜੇ ਇਸ ਤੇ ਛੋਟੀ ਸਿਆਸਤ ਕਰਦੇ ਆ ਨਾ, ਉਹ ਸਿਆਸਤ ਕਰਨਾ ਛੱਡ ਦਿਓ, ਕਿਉਂਕਿ ਇਹ ਕੋਈ ਐਡਾ ਜਿਹੜਾ ਕੋਈ ਕਈ ਵਾਰੀ ਕੋਈ ਇਹਨੂੰ ਹਿੰਦੂ ਸਿੱਖ ਬਣਾ ਲੈਂਦਾ। ਉਸ ਇਨਸੀਡੈਂਟ ਤੋਂ ਬਾਅਦ ਸਤਾਈ ਸਾਲਾਂ 'ਚ ਕਿਹੜੀ ਸ਼ਿਕਾਇਤ ਆਈ ਹੈ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਦੀ? ਕੋਈ ਸ਼ਿਕਾਇਤ ਆਈ? ਗੁੱਡ ਕੰਡਕਟ ਦਾ ਹਮੇਸ਼ਾ ਹੀ ਉਹਨਾਂ ਦਾ ਜੇਲ੍ਹ ਤੋਂ ਪਤਾ ਲੱਗਿਆ ਕਿ ਕਦੇ ਵੀ ਕੋਈ ਇਹੋ ਜਿਹਾ ਕੰਡਕਟ ਸਾਹਮਣੇ ਨਹੀਂ ਆਇਆ। ਸੋ ਇਸ ਨੂੰ ਕਿਸੇ ਸਿਆਸਤ ਦੇ ਭੇਟ ਨਾ ਚੜੇ, ਮਗਰ ਪੰਜਾਬੀਆਂ ਦੀ ਭਾਵਨਾਵਾਂ ਨੂੰ ਮੁੱਖ ਰੱਖਦਿਆਂ, ਗੁਰੂ ਨਾਨਕ ਨਾਮ ਲੇਵਾ, ਇਨਸਾਨੀਅਤ ਨੂੰ ਮੁੱਖ ਰੱਖਦਿਆਂ ਹੋਇਆਂ ਇਹਨਾਂ ਦੀ ਮੈਂ ਆਸ ਕਰਦਾ, ਉਮੀਦ ਕਰਦਾ ਕਿ ਇਹਨਾਂ ਦੀ ਜਿਹੜੀ ਡੈਥ ਸੈਂਟੈਂਸ ਨੂੰ ਕਮਿਊਟ ਕਰਕੇ ਉਹਨਾਂ ਨੂੰ ਰਿਲੀਜ਼ ਦਾ ਕੰਮ ਸਰਕਾਰ ਜਲਦ ਔਰ ਤੁਰੰਤ ਆਪਣੇ ਵਾਅਦੇ ਤਹਿਤ ਕਰੂਗੀ।
ਤੁਹਾਡੇ ਕੋਈ ਸਵਾਲ ਜੀ ਇਸ ਮਸਲੇ 'ਚ?
ਤੇ ਜਦੋਂ ਜਦੋਂ ਵੀ ਮਜੀਠੀਆ ਸਾਹਿਬ ਇਹਨਾਂ ਦੀ, ਰਾਜੋਆਣਾ ਸਾਹਿਬ ਦੀ ਗੱਲ ਹੁੰਦੀ ਹੈ, ਰਵਨੀਤ ਸਿੰਘ ਬਿੱਟੂ ਦਾ ਪ੍ਰਤੀਕਰਮ ਇੱਕਦਮ ਆਉਂਦਾ ਔਰ ਉਹ ਬੜੀ ਇਹਦੀ ਵਿਰੋਧਤਾ ਕਰਦੇ ਆ।
ਹਾਂਜੀ,
ਇਹਦੇ ਬਾਰੇ ਜਿਹੜਾ
ਦੇਖੋ, ਜਿਹੜੇ ਕੁਝ ਇੱਕ ਇਨਸਾਨ is not the constitution, ਸੰਵਿਧਾਨ ਸਭ ਤੋਂ ਉੱਤੇ। ਰਾਜੀਵ ਗਾਂਧੀ ਦੇ ਜਿਹੜਾ ਉਹ ਸੀਗੇ, ਜਿਹੜੇ ਰਾਜੀਵ ਗਾਂਧੀ ਕੇਸ 'ਚ ਸਨ, ਅਸੈਸੀਨੇਸ਼ਨ ਕੇਸ 'ਚ ਪੈਰੇਵਿਲਨ, ਉਹਨਾਂ ਨੂੰ ਵੀ ਰਿਲੀਜ਼ ਕੀਤਾ ਗਿਆ। ਉਨੱਤੀ ਸਾਲ ਉਹਨਾਂ ਨੇ ਜੇਲ੍ਹ 'ਚ ਰਹੇ, ਉਹਨਾਂ ਨੂੰ ਰਿਲੀਜ਼ ਕਰਤਾ ਗਿਆ। ਇਹ ਪੁਲਿਸ ਵਾਲੇ ਰਿਲੀਜ਼ ਹੋ ਗਏ, ਬਸਰਾ ਸਾਹਿਬ ਵਰਗੇ ਤੇ ਹੋਰ ਕਈ ਜਿਨ੍ਹਾਂ ਤੇ ਇਹ ਇਹ ਤੋਂ ਵੀ ਸੰਗੀਨ ਆਰੋਪ ਸਨ। ਔਰ ਜੇ ਬਿਲਕਿਸ ਬਾਨੋ ਵਾਲੇ ਕੇਸ ਵਾਲੇ ਰਿਲੀਜ਼ ਹੋ ਗਏ ਤੇ ਭਾਈ ਜਿਹਨੇ ਉਹ ਹਾਲਾਤ ਹੀ ਜਦ ਕਾਂਗਰਸ ਨੇ ਇਹ ਜਿਹੇ ਬਣਾਤੇ ਸੀ, ਜਦੋਂ ਸ੍ਰੀ ਹਰਿਮੰਦਰ ਸਾਹਿਬ ਜਿੱਥੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲੇ ਦੀ ਅਰਦਾਸ ਬੇਨਤੀ ਹੁੰਦੀ ਹੋਵੇ, ਉੱਥੇ ਜਦ ਜਾ ਕੇ ਤੁਸੀਂ ਟੈਂਕਾਂ ਤੋਪਾਂ ਨਾਲ ਸ਼ਰੇਆਮ ਗੋਲੇ ਬਾਰੂਦ ਸਿੱਟਣ ਲੱਗ ਪਓਗੇ, ਲੋਕਾਂ ਨੂੰ ਸ਼ਹੀਦ ਕਰਨ ਲੱਗ ਪਓਗੇ, ਤੇ ਸੁਭਾਵਿਕ ਹੈ ਕਈਆਂ ਦੇ ਹਿਰਦੇ ਵਲੂੰਧੜੇ ਜਾਣਗੇ, ਬਰਦਾਸ਼ਤ ਤੋਂ ਬਾਹਰ ਹੋ ਜਾਂਦਾ। ਦਿੱਲੀ 'ਚ ਕੀ ਕੁਛ ਹੋਇਆ, ਤੀਹ ਬੱਤੀ ਸਾਲ ਹੋ ਗਏ, ਕੀ ਹੋਇਆ? ਮਤਲਬ ਆ ਸੱਜਣ ਕੁਮਾਰ ਤੱਕ ਨੂੰ ਸਜ਼ਾ ਹੋਈ ਆ, ਬਾਕੀਆਂ ਦਾ ਜਗਦੀਸ਼ ਟਾਈਟਲਰ ਰੂਈ ਉਤਨਾ ਹੀ ਤੁਰੇ ਫਿਰਦੇ ਆ। ਇਹ ਜਿਹੇ ਹਾਲਾਤ ਬਣ ਗਏ ਸਨ। ਸੋ ਮੈਂ ਤਾਂ ਇਨ ਦੀ ਸਪੈਸ਼ਲ ਕੇਸ, ਆ ਚਿੱਠੀ ਆਪ ਸਰਕਾਰ ਲਿਖ ਰਹੀ ਹੈ, ਸਪੈਸ਼ਲ ਕੇਸ, ਸਪੈਸ਼ਲ ਰਿਮਿਸ਼ਨ, ਔਰ ਮੈਂ ਆਸ ਕਰਦਾ, ਉਮੀਦ ਕਰਦਾ ਕਿ ਹਾਂ ਪੱਖੀ ਇਸ ਗੱਲ ਤੇ ਫੈਸਲਾ ਕੇਂਦਰ ਦੀ ਸਰਕਾਰ ਲਊਗੀ। ਤੇ ਮੈਂ ਸਮਝਦਾ ਪੰਜਾਬੀ ਗੁਰੂ ਨਾਨਕ ਨਾਮ ਲੇਵਾ ਜਿਹੜੇ ਇੱਕ ਤਰੀਕੇ ਨਾਲ ਇਹਨਾਂ ਕੇਸਾਂ ਦਾ ਚਾਹੁੰਦੇ ਆ ਕਿ ਇਹ ਤੇ ਹਮਦਰਦੀ ਨਾਲ ਵਿਚਾਰਿਆ ਜਾਵੇ, ਮੱਲਮ ਲਾਉਣ ਦਾ ਕੰਮ ਕੀਤਾ ਜਾਵੇ ਔਰ to put this behind us, ਉਹਦੇ ਵਾਸਤੇ ਬੜਾ ਵੱਡਾ ਮੋਦੀ ਸਾਹਿਬ ਦਾ, ਅਮਿਤ ਸ਼ਾਹ ਜੀ ਦਾ ਉਪਰਾਲਾ ਮੈਂ ਸਮਝੂੰਗਾ ਜੇ ਸਹੀ ਤਰੀਕੇ ਨਾਲ।
ਸਰ, ਵਿਜੇਂਦਰ ਸ਼ੇਖਾਵਤ ਜੀ ਆਏ ਸੀ, ਉਹ ਕਹਿੰਦੇ ਸਾਡੇ ਕੋਲ ਹਜੇ ਤੱਕ ਕੋਈ ਲਿਸਟ ਹੀ ਨਹੀਂ ਆਈ ਹੈਗੀ ਬੰਦੀ ਸਿੱਖਾਂ ਦੀ। ਤੇ ਪ੍ਰੋਬਲਮ ਹੈ ਕਿੱਥੇ ਹੈਗੀ ਕਿ
ਕਹਿੰਦੇ ਦੋਵਾਂ ਦੀ ਲਿਸਟ ਆਈ ਸੀ।
ਕਹਿੰਦੇ ਕਿ
ਕੇਂਦਰ ਸਰਕਾਰ ਦੀ ਪ੍ਰੋਬਲਮ ਆ ਜਾਂ ਕੋਰਟ ਦੀ ਪ੍ਰੋਬਲਮ ਆ ਜਾਂ ਜੇਲ੍ਹ ਵਾਲੇ ਨਹੀਂ ਰਿਹਾ ਕਰ ਰਹੇ ਜਾਂ ਆਮ ਆਦਮੀ ਪਾਰਟੀ? ਇਹਦੇ 'ਚ ਲੋਕਾਂ ਨੂੰ ਕਨਫਿਊਜ਼ ਹੋ ਜਾਂਦੀ ਹੈ।
ਤਦੇ ਮੈਂ ਨਾ ਤਦੇ ਮੈਂ ਤੁਹਾਨੂੰ ਸਪਸ਼ਟ ਕਰ ਰਿਹਾ ਕਿ ਇਹ ਮੇਰੀ ਚਿੱਠੀ ਨਹੀਂ ਹੈ। ਮੈਂ ਹੁਣ ਉਹ ਚਿੱਠੀ ਪੜ੍ਹ ਦਿੰਦਾ। ਗਿਆਰਾਂ ਦਸ ਉੱਨੀ ਦੀ ਚਿੱਠੀ ਹੈ। ਜੇ ਚਿੱਠੀ ਦਾ ਨੰਬਰ ਚਾਹੁੰਦੇ ਹੋ ਤੇ ਉਹ ਵੀ ਦੇ ਦਿੰਦਾ। ਚਿੱਠੀ ਦਾ ਨੰਬਰ ਹੈ double two nine zero one zero ਔਰ ਇਹ ਚਿੱਠੀ ਦੇ ਜਿਹਨੇ ਸਾਈਨ ਕੀਤੀ ਹੈ ਅਰੁਣ ਸੋਬਤੀ ਜੀ ਨੇ, ਡਿਪਟੀ ਸੈਕਟਰੀ ਸਾਹਿਬ। ਉਹ ਕੀ ਲਿਖਦੇ ਆ? ਕਹਿੰਦਾ ਇਹ ਇਹ ਚਿੱਠੀ ਲਿਖੀ ਹੈ ਚੰਡੀਗੜ੍ਹ ਨੂੰ ਔਰ ਉਹਦੇ ਚ ਲਿਖਿਆ, "I am directed to say that on the occasion of commemoration of five fiftieth Birth anniversary of Guru Nanak Dev Ji, the government of India has decided that eight Sikh prisoners may be granted special remission and death sentence of one Sikh prisoner may be commuted to life imprisonment. The details of these nine Sikh prisoners are given at annexure. Annexure ਉਹ ਹੈ ਜਿਹੜਾ ਮੈਂ ਤੁਹਾਨੂੰ ਪੜ੍ਹ ਕੇ ਸੁਣਾਇਆ। ਗਜਿੰਦਰ ਸ਼ੇਖਾਵਤ ਜੀ ਨੇ ਸ਼ਾਇਦ ਇਹ ਚਿੱਠੀ ਵੇਖੀ ਨਹੀਂ ਸੀ ਔਰ ਤੁਹਾਨੂੰ ਵੀ ਪਤਾ ਹੈ ਕਿ ਮੋਦੀ ਸਾਹਿਬ ਜਦ ਡੇਰਾ ਬਾਬਾ ਨਾਨਕ ਸਾਹਿਬ ਆਏ ਸੀ, ਉੱਥੇ ਇਸ ਗੱਲ ਦਾ ਜ਼ਿਕਰ ਉਹਨਾਂ ਨੇ ਆਪ ਕੀਤਾ ਸੀ। ਔਰ ਇਹ ਸਾਰੀ ਗੱਲ ਇਹਦੇ 'ਚ ਅਗਲਾ ਪੈਰਾ ਹੈ, It has been decided eight Sikh prisoners be given special remission under Article one sixty-one of the Constitution and released from prison. The proposal of commutation of death sentence to life imprisonment of one prisoner is said to be processed under Article seventy-two of the Constitution of India. The state government slash union territory administration concerned and central state division of Ministry of Home Affairs are requested to take all required action in this regard. I am also directed to convey the concurrence of the central government to state governments, union territories to the remission and release of eight Sikh prisoners, detailed mention in annexure for the cases where approval, con- concurrence, consultation with central government is required. ਸਪਸ਼ਟ ਕਹਿ ਰਹੇ ਆ ਕਿ ਸਾਰੀ ਇਹ ਦੇਤੀ ਔਰ ਮੈਂ ਉਹਨਾਂ ਦੀ ਚਿੱਠੀ ਪੜ੍ਹ ਰਿਹਾ, ਤਰੀਕ ਦੱਸਤੀ, ਨੰਬਰ ਦੱਸਤੇ। ਇਸ ਲਈ ਸ਼ੇਖਾਵਤ ਸਾਹਿਬ ਨੂੰ ਸ਼ਾਇਦ ਕੋਈ ਭੁਲੇਖਾ ਲੱਗ ਗਿਆ ਹੋਣਾ, ਇਸ ਲਈ ਮੈਂ ਉਹਨੂੰ ਸਪਸ਼ਟ ਕਰ ਰਿਹਾ। ਮੈਂ ਤਾਂ ਇਹ ਵੀ ਕਹਿਣਾ ਕਿ ਸ਼ੇਖਾਵਤ ਸਾਹਿਬ ਅੱਗੇ ਲੱਗ ਕੇ ਸਾਡੀ ਗੱਲ ਦੀ ਵਕਾਲਤ ਕਰਨ ਔਰ ਮੈਂ ਉਦਾਹਰਣ ਤੁਹਾਨੂੰ ਦੇ ਕੇ ਕਹਿ ਰਿਹਾ ਕਿ ਜੇ ਬਿਲਕਿਸ ਬਾਨੂ ਦੇ ਕੇਸ 'ਚ ਦੇਖੋ, ਸੰਵਿਧਾਨ ਤਾਂ ਸਭ ਲਈ ਇੱਕ ਹੈ ਨਾ ਜੀ, ਉਹ ਰਿਗਰਸ ਇੰਪ੍ਰਿਜ਼ਨਮੈਂਟ ਸੀ। ਉਹ ਕਿੰਨਿਆਂ ਨੂੰ ਰੇਪ ਦਾ ਤੇ ਕਤਲ ਦਾ ਉਹਨਾਂ ਤੇ ਸੰਗੀਨ ਮਾਮਲੇ ਦਰਜ ਸੀ ਔਰ ਜੇ ਉਹਨਾਂ ਗਿਆਰਾਂ ਬੰਦਿਆਂ ਨੂੰ, ਅਸੀਂ ਤਾਂ ਫੇਰ ਅੱਠਾਂ ਦਸਾਂ ਦੀ ਗੱਲ ਕਰ ਰਹੇ, ਇੱਕ ਝਟਕੇ 'ਚ ਗਿਆਰਾਂ ਛੱਡਤੇ ਜਾਂ ਪੁਲਿਸ ਦੇ ਅਧਿਕਾਰੀ ਇੱਕ ਝਟਕੇ 'ਚ ਛੱਡਤੇ, ਤੇ ਭਾਈ ਪੁਲਿਸ ਵਾਸਤੇ ਜਾਂ ਰੇਪ ਅਕਿਊਜ਼ਡ ਵਾਸਤੇ ਜਾਂ ਕਿਸੇ ਵਾਸਤੇ ਕਾਨੂੰਨ ਵੱਖਰੇ ਤਾਂ ਨਹੀਂ, ਇੱਕੋ ਕਾਨੂੰਨ। ਮੈਂ ਤਦੇ ਕਹਿ ਰਿਹਾ ਇਹਦੇ ਨਾਲ ਮਾਈਨੋਰਿਟੀ ਕਮਿਊਨਿਟੀਜ਼ ਇਹਦਾ ਸਵਾਗਤ ਕਰਨਗੇ ਔਰ ਆਪਦੇ ਆਪ ਨੂੰ ਇਹ ਸਾਰੇ ਮਹਿਸੂਸ ਕਰਨਗੇ ਕਿ ਸੰਵਿਧਾਨ ਸਭ ਲਈ ਇੱਕ ਹੈ। ਜੇ ਦੋਗਲੇ ਮਾਪਦੰਡ ਹੋ ਗਏ ਤੇ ਕਿਤੇ ਨਾ ਕਿਤੇ ਇਹ ਨਾ ਹੋਵੇ। ਤਾਂ ਮੈਂ ਆਸ ਕਰਦਾ ਕਿ ਮੋਦੀ ਸਾਹਿਬ ਤੇ ਸ਼ਾਹ ਸਾਹਿਬ ਜੋ ਚਿੱਠੀ ਉਹਨਾਂ ਦੇ ਮਹਿਕਮੇ ਚੋਂ ਨਿਕਲੀ ਹੈ, ਉਹ ਤੇ ਪਹਿਰਾ ਜ਼ਰੂਰ ਦੇਣਗੇ।
ਇਹ ਚਿੱਠੀ ਮੁਤਾਬਕ ਕਿੰਨੇ ਨੇ ਜੀ ਟੋਟਲ ਰਾਜੋਆਣਾ ਸਾਹਿਬ ਸਮੇਤ?
ਰਾਜੋਆਣਾ ਸਾਹਿਬ ਦਾ ਤਾਂ ਸਪਸ਼ਟ ਲਿਖਿਆ ਹੀ ਹੈ ਜੀ, ਉਹ ਇਕੱਲੇ ਹੀ ਨੇ ਜਿਨ੍ਹਾਂ ਦਾ case of commutation of death sentence to life imprisonment, ਨਾਂ ਲਿਖ ਕੇ ਆ। ਬਲਕਿ ਜੇ ਤੁਸੀਂ ਕਹੋ ਤੇ ਮੈਂ ਉਹਨਾਂ ਦੇ ਸਾਰੇ ਕੇਸ ਪੜ੍ਹ ਦੇਣਾ, ਉਹਨਾਂ ਨੇ ਸਾਰੀ ਕੁਝ ਲਿਖੀ ਹੈ ਡਿਟੇਲ ਨਾਲ, ਤੇ ਉਹਨਾਂ ਦਾ ਨਾਂ, ਫਾਦਰ ਨੇਮ ਮਲਕੀਤ ਸਿੰਘ, ਏਜ, ਸਾਰਾ ਕੁਝ ਲਿਖਿਆ। ਔਰ ਅੱਠ ਨੇ ਦੂਜੇ ਜਿਹ 'ਚ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜੀ ਨੇ। ਔਰ ਮੈਂ ਆ ਉਮੀਦ ਕਰਦਾ ਕਿ ਕੇਜਰੀਵਾਲ ਸਾਹਿਬ ਵੀ ਦਵਿੰਦਰਪਾਲ ਭੁੱਲਰ ਜੀ ਦੀ ਇਮੀਡੀਏਟ ਰਿਲੀਜ਼ ਕਰਨਗੇ। ਤੁਸੀਂ ਇਹ ਵੀ ਵੇਖੋ ਨਾ ਕਿ ਆ ਕੇਜਰੀਵਾਲ ਸਾਹਿਬ ਦੀ ਉਹ ਮੈਂ ਦੇਖ ਰਿਹਾ ਸਾਂ ਕਿ ਕਿੰਨੀ ਵਾਰੀ ਇਹ ਮੀਟਿੰਗ ਹੋਈ ਆ, ਮਗਰ ਉਹ ਉਹਨਾਂ ਦਾ ਫੈਸਲਾ ਨਹੀਂ ਕਰ ਰਹੇ। ਪਹਿਲਾਂ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਰਿਵਿਊ ਬੋਰਡ ਹੈ, ਫਰਵਰੀ ਅਠਾਈ ਦੋ ਹਜ਼ਾਰ ਵੀਹ ਨੂੰ ਫੈਸਲਾ ਸੀ, ਫਿਰ ਇਹਨਾਂ ਨੂੰ ਦਸੰਬਰ ਗਿਆਰਾਂ ਨੂੰ ਲੈ ਗਏ, ਹੁਣ ਮਾਰਚ ਤਿੰਨ ਨੂੰ ਫੇਰ ਮੀਟਿੰਗ ਹੋਈ, ਫੇਰ ਡਿਫਰ ਕਰਤਾ। ਮੈਂ ਤਾਂ ਉਮੀਦ ਕਰਦਾ ਯਾਰ, ਤੀਹ ਤੀਹ ਬੱਤੀ ਬੱਤੀ ਸਾਲ ਜ਼ਿੰਦਗੀ ਦਾ ਲੰਮਾ ਹਿੱਸਾ ਉੱਥੇ ਕੱਢਤਾ ਜੇਲ੍ਹ 'ਚ। ਦੇਖੋ, ਮੈਂ ਗਿਆ, ਰਾਜੋਆਣਾ ਸਾਹਿਬ ਦੇ ਜਿਹੜੇ ਮੁਲਾਜ਼ਮ ਭਰਤੀ ਹੋਏ ਸੀ, ਉਹ ਵੀ ਆਪਦੀ ਨੌਕਰੀ ਕਰਕੇ ਉੱਥੋਂ ਰਿਟਾਇਰ ਹੋ ਗਏ, ਰਾਜੋਆਣਾ ਸਾਹਿਬ ਹਲੇ ਵੀ ਉੱਥੇ ਬੈਠੇ। ਭਾਈ, ਇਨਸਾਨੀਅਤ ਕਿੱਥੇ ਤਾਂ ਜ਼ਰੂਰ ਆਵੇ। ਔਰ ਜਿਸ ਦਿਨ ਦਾ ਉਹਨਾਂ ਦੇ ਅੰਦਰ ਨੇ ਪਚਾਨਵੇਂ ਤੋਂ ਬਾਅਦ, ਦੱਸੋ ਉਹਨਾਂ ਨੇ ਕਿਹੜਾ ਕਾਨੂੰਨ ਤੋੜਿਆ, ਕਿਸ ਨੂੰ ਹਾਰਮ ਕੀਤਾ? ਗੁੱਡ ਕੰਡਕਟ ਰਿਹਾ ਅਗਲਿਆਂ ਦਾ। ਇਸ ਲਈ ਹਰ ਚੀਜ਼ ਨੂੰ ਤਰਸ ਦੇ ਆਧਾਰ ਤੇ, ਗੁੱਡ ਕੰਡਕਟ ਦੇ ਆਧਾਰ ਤੇ, ਹਿਊਮਨ ਹਿਊਮੈਨਿਟੀ ਦੇ ਆਧਾਰ ਤੇ, ਇਨਸਾਨੀਅਤ ਦੇ ਆਧਾਰ ਤੇ, ਹਮਦਰਦੀ ਦੇ ਆਧਾਰ ਤੇ ਮੈਂ ਤਾਂ ਆਸ ਕਰਦਾ, ਉਮੀਦ ਕਰਦਾ ਕਿ ਇਹ ਕੈਪੀਟਲ ਪਨਿਸ਼ਮੈਂਟ ਵਰਗੀ ਤਾਂ ਚੀਜ਼ ਹੀ ਦੇਸ਼ ਤੋਂ, ਦੁਨੀਆ ਤੋਂ ਅਬੋਲਿਸ਼ ਹੁੰਦੀ ਜਾ ਰਹੀ ਹੈ। ਇਹ ਕਿਵੇਂ ਸਿਲੈਕਟਿਵ ਯੂਜ਼ 'ਚ ਨਾ ਨਾ ਰੱਖੀ ਜਾਵੇ।
ਮਜੀਠੀਆ ਸਾਹਿਬ, ਇੱਕ ਤੁਸੀਂ ਜ਼ਿਕਰ ਕੀਤਾ ਕਿ ਉੱਨੀ ਸੌ ਚੁਰਾਸੀ ਚ ਦੌਰ ਹੀ ਉਹੋ ਜਿਹਾ ਬਣਿਆ ਸੀਗਾ, ਤਾਂ ਬਹੁਤ ਸਾਰੇ ਲੋਕੀ ਉਸ ਰਾਹ ਤੇ ਚੱਲ ਪਏ ਸਨ। ਤਾਂ ਹੁਣ ਇੱਕ ਬੀਜੇਪੀ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ, ਵਾਰਿਸ ਪੰਜਾਬ ਦੇ ਜਿਹੜੇ ਜਥੇਬੰਦੀ ਦੇ ਮੁੱਖ ਸੇਵਾਦਾਰ ਆ ਅੰਮ੍ਰਿਤਪਾਲ, ਉਹਨਾਂ ਤੇ ਇਲਜ਼ਾਮ ਲੱਗੇ ਨੇ ਕਿ ਵਿਦੇਸ਼ੀ ਏਜੰਸੀਆਂ ਦੇ ਨਾਲ ਰਲ ਚੁੱਕੇ ਨੇ, ਖਾਲਿਸਤਾਨ ਵਰਗਾ ਮਾਹੌਲ ਪੰਜਾਬ ਦੇ ਵਿੱਚ ਬਣਾ ਰਹੇ ਨੇ, ਗਰੇਵਾਲ ਹੋਰਾਂ ਦਾ ਇਲਜ਼ਾਮ ਹੈ।
ਦੇਖੋ, ਮੈਨੂੰ ਨਹੀਂ ਪਤਾ ਜੀ ਕੌਣ ਨੇ ਉਹ ਭਾਈ ਸਾਹਿਬ, ਉਹਨੂੰ ਤਾਂ ਦੇਖਾਂਗੇ ਤੇ ਫਿਰ ਕੋਈ ਜਵਾਬ ਦਵਾਂਗੇ। ਮੈਨੂੰ ਜਿਸ ਗੱਲ ਦਾ ਪਤਾ ਨਹੀਂ, I can not comment on that.
ਫੌਜਾ ਸਿੰਘ ਸਰਾਰੀ ਵਾਲੇ ਮਸਲੇ ਦੇ ਉੱਤੇ ਕੀ ਕਹਿਣਾ ਚਾਹੋਗੇ? ਨੋਟਿਸ ਤਾਂ ਦੇ ਦਿੱਤਾ, ਪਰ ਹਾਲੇ ਤੱਕ ਕੋਈ ਕਾਰਵਾਈ
ਡਿਸਮਿਸ ਹੋਣਾ ਚਾਹੀਦਾ ਜੀ। ਜੇ ਡਿਸਮਿਸ ਨਹੀਂ ਕਰ ਰਹੇ ਤੇ ਕੀ ਫਿਰ ਉਹ ਪੈਸੇ ਜਿਹੜੇ ਉਹ ਮੰਗ ਰਹੇ ਆ, ਆਪ ਦੇ ਖਜ਼ਾਨੇ 'ਚ ਜਾ ਰਹੇ ਆ?
ਦੇਖੋ, ਜੇ ਉੱਤੇ ਕਾਰਵਾਈ ਨਹੀਂ ਹੁੰਦੀ, ਅੱਜ ਫੌਜਾ ਸਿੰਘ ਸਰਾਰੀ ਦੀ ਆਡੀਓ ਟੇਪ ਕਿਸੇ ਹੋਰ ਨੇ ਨਹੀਂ ਲੀਕ ਕੀਤੀ, ਉਹਨਾਂ ਦੇ ਆਪਣੇ ਬੰਦੇ ਨੇ ਕੀਤੀ, ਉਹ ਵੀ ਆਪ ਦਾ ਬੰਦਾ, ਆਪ ਦਾ ਸੀਨੀਅਰ ਫੰਕਸ਼ਨਰੀ ਹੈ। ਸ਼ਰੇਆਮ ਫਿਰੌਤੀ ਮੰਗ ਰਿਹਾ, ਸ਼ਰੇਆਮ ਦਿਨ ਦਿਹਾੜੇ ਕਿਵੇਂ ਸਰਕਾਰੀ ਖਜ਼ਾਨੇ ਦੀ, ਜਿਹੜੇ ਗਰੀਬਾਂ ਲਈ ਆਟਾ ਜਾਣਾ ਸੀ, ਉਹਦੀ ਲੁੱਟ ਤੋਂ ਪੈਸਾ ਕਮਾਉਣ ਦੀ ਗੱਲ ਕਰ ਰਹੇ ਹੈ। ਜੇ ਨੋ ਐਕਸ਼ਨ, ਸਿੰਗਲਾ ਸਾਹਿਬ ਦੀ ਵੀਡੀਓ ਆਡੀਓ ਕਿਸੇ ਨੇ ਸੁਣੀ ਜੀ? ਨਹੀਂ। ਤੇ ਉੱਤੇ ਤਾਂ ਐਕਸ਼ਨ ਹੋ ਗਿਆ, ਤੇ ਜਿਹੜੀ ਸਭ ਨੇ ਸੁਣ ਲਈ ਉਹ ਤੇ ਐਕਸ਼ਨ ਕੋਈ ਨਹੀਂ। ਤੇ ਤੁਸੀਂ ਆਪ ਹੀ ਸਮਝ ਲਓ ਆਪ ਦੇ ਮਾਪਦੰਡ ਕਿਹੇ ਜਿਹੇ ਆ। ਜਾਂ ਇਹ ਦੱਸ ਦੇਣ ਕਿ ਇਹਨੇ ਕਿਹਦੀ ਸੇਵਾ ਕਰਤੀ ਹੈ, ਕਿਹਨੂੰ ਧੂਫ ਪਕਾਤੀ ਆ ਜਾਂ ਭੇਟ ਚੜਾਤੇ। ਉਹ ਨੋਟ ਜਿਹੜਾ ਕੋਈ ਹੁਣ ਫੈਸਲਾ ਹੀ ਲੈਣ ਤੋਂ ਘਬਰਾਈ ਜਾਂਦੇ।
ਆਟਾ ਸਕੀਮ ਤੇ ਵੀ ਰੋਕ ਲਗਾਈ ਹੈ ਕੋਰਟ।
ਮਜੀ- ਮਜੀਠੀਆ ਸਾਹਿਬ, ਅ, ਅ, ਚੰਨੀ ਅ, ਸਾਬਕਾ ਮੁੱਖ ਮੰਤਰੀ ਵੱਲੋਂ ਕੈਨੇਡਾ ਦੇ ਵਿੱਚੋਂ ਸਟੇਟਮੈਂਟ ਜਾਰੀ ਕੀਤੀ ਕਿ ਮੈਂ ਕਾਂਗਰਸ ਦੇ ਨਿਗਾਰ ਤੇ ਪੀ ਐਚ ਡੀ ਕਰ ਰਿਹਾ, ਥੀਸਸ ਕੰਪਲੀਟ ਹੋ ਚੁੱਕਿਆ, ਸਮਿਟ ਕਰਾਉਣ ਲਈ ਆਵਾਂਗਾ।
ਉਹ ਤੇ ਲੋੜ ਹੀ ਨਹੀਂ ਜੀ, ਉਹ ਪੀ ਐਚ ਡੀ ਉਹੀ ਨੇ। ਕਾਂਗਰਸ ਦਾ ਨਿਗਾਰ ਦਾ ਕਾਰਨ ਤਾਂ ਚੰਨੀ ਸਾਹਿਬ ਆਪ ਨੇ, ਇਹ 'ਚ ਪੀ ਐਚ ਡੀ ਦੀ ਤਾਂ ਲੋੜ ਨਹੀਂ। ਔਰ ਮੈਂ ਪੜਿਆ ਸੀ ਕਿਤੇ ਅੱਖਾਂ ਦਾ ਆਪਰੇਸ਼ਨ ਕਰਾ ਦੇ, ਤੀਜੀ ਅੱਖ ਖੋਲਣ ਦੀ ਲੋੜ ਆ ਜਿਹੜੀ ਖੋਲਣੀ ਰਹੀ ਉਹਨਾਂ ਦੀ। ਇੱਥੇ ਹਰ ਤਰੀਕੇ ਦਾ ਆਪਰੇਸ਼ਨ ਹੁੰਦਾ, ਅਸੀਂ ਕਰਾ ਦਿਆਂਗੇ। ਮਤਲਬ ਮੈਂ ਕਹਿੰਦਾ ਨਾਈਟ ਵਿਜ਼ਨ ਲਵਾ ਦਿਆਂਗੇ, ਮੁੜ ਤਾਂ ਆਓ ਭਾਈ, ਇਨਫਰਾਰੈਡ ਉਹਨਾਂ ਦੇ ਲਵਾ ਦਿਆਂ। ਉਹਨਾਂ ਦਾ ਉਹ ਕਹਿੰਦੇ ਮੈਨੂੰ ਸਭ ਪਤਾ ਸੀ, ਹੁਣ ਉਹਨਾਂ ਦੇਖਣ ਤੋਂ ਹਟ ਗਿਆ। ਪਤਾ ਨਹੀਂ ਕੀ ਚੱਕਰ ਹੁੰਦਾ ਜਦ ਬੰਦਾ ਸਰਕਾਰ ਤੋਂ ਲੱਥਦਾ।
ਮਜੀਠੀਆ ਸਾਹਿਬ, ਪਠਾਨਕੋਟ 'ਚ ਇੱਕ ਔਰਤ ਨੇ ਬੱਚੀ ਨੂੰ ਅ, ਜ਼ਮੀਨ के फ्लोर पे ही जन्म देना पड़ा, उसके कैसे?
ਭਰਤੀ ਨਹੀਂ ਕਰਵਾਇਆ ਗਿਆ, ਉਹ ਅੰਮ੍ਰਿਤਸਰ ਰੈਫਰ ਕਰ ਦਿੱਤਾ।
ਯਾਰ ਦੇਖੋ, ਅੱਜ ਦਾ ਮੁੱਦਾ ਨਾ ਮੇਰੇ ਲਈ ਸਿਰਫ ਤੇ ਸਿਰਫ ਬੰਦੀ ਸਿੰਘਾਂ ਨੂੰ ਸਮਰਪਿਤ ਹੈ। ਜੋ ਹੈਲਥ ਦੇ ਹਾਲਾਤ ਨੇ, ਐਜੂਕੇਸ਼ਨ ਦੇ ਹਾਲਾਤ ਨੇ, ਇਹਨਾਂ ਸਾਰੇ ਹਾਲਾਤਾਂ ਦੇ ਬਾਰੇ ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ। ਇਹ ਸਵਾਦ ਕਿਸੇ ਵੱਖਰੇ ਦਿਨ ਲੈ ਲਿਓ, ਮਗਰ ਇਹ ਦੁਖਦਾਈ ਗੱਲ ਹੈ ਜੋ ਹੋ ਰਿਹਾ। ਇਹ ਜੋ ਪੇਸ਼ੈਂਟਸ ਦੇ ਹਾਲਾਤ ਬਣ ਰਹੇ ਆ, that is the reality, not ਕਿ ਵਿਧਾਨ ਸਭਾ 'ਚ ਕੀ ਕਹਿ ਰਹੇ ਆ। ਵੇਖੋ, ਵਿਧਾਨ ਸਭਾ 'ਚ ਕਰੋੜਾਂ ਰੁਪਈਆ ਖਰਚ ਹੋ ਰਿਹਾ ਸੈਸ਼ਨ ਬੁਲਾਉਣ ਲਈ, ਕੀ ਪੰਜਾਬ ਦੇ ਮੁੱਦੇ ਡਿਸਕਸ ਹੋ ਰਹੇ ਆ? ਕੇਜਰੀਵਾਲ ਸਾਹਿਬ ਦੀ ਪੋਲਿਟਿਕਸ ਕੀਤੀ ਜਾ ਰਹੀ ਹੈ। ਮੈਂ ਤਾਂ ਅੱਜ ਇਹ ਵੀ ਡਿਮਾਂਡ ਕਰਦਾ ਹਾਂ ਕਿ ਆ ਜਿਹੜਾ ਕਰੋੜ ਰੁਪਈਏ ਦਾ ਖਰਚ ਹੈ, ਇਹ ਪੰਜਾਬ ਦੇ ਲੋਕ ਇਹਦਾ ਬੋਝ ਕਿਉਂ ਚੱਕਣ? ਇਹ ਪੰਜਾਬ ਦੇ ਲੋਕਾਂ ਦੀ ਜੇਬ 'ਚੋਂ ਕਿਉਂ ਜਾਵੇ? ਇਹਦਾ ਖਰਚਾ ਆਪ ਦੀ ਅਕਾਊਂਟ 'ਚੋਂ ਹੋਣਾ ਚਾਹੀਦਾ, ਕਿਉਂਕਿ ਇਹ ਪੋਲਿਟਿਕਸ ਕੇਵਲ ਹੋ ਰਹੀ ਹੈ ਕਿ ਆਪ Kejriwal is the only alternative to B J P and Mister Modi. ਸਿਆਸਤ ਤਾਂ ਇੱਥੇ ਹੀ ਹੋ ਰਹੀ ਹੈ। ਖਰੀਦੋ ਫਰੋਖਤ ਤਾਂ ਅੱਜ ਤੱਕ ਕੋਈ ਤੁਹਾਡੇ ਸਾਹਮਣੇ ਆਈ ਜੀ ਗੱਲ? ਔਰ ਲਾਅ ਐਂਡ ਆਰਡਰ ਦੇ ਜਾਂ ਪੁਲਿਸ ਦੀ ਇਨਕੰਪੀਟੈਂਸ ਦੇ ਹਾਲ ਵੇਖ ਲਓ। ਹਰਪਾਲ ਚੀਮਾ ਜਾ ਕੇ ਐਪਲੀਕੇਸ਼ਨ ਦੇ ਰਿਹਾ to none other than the D G P, ਔਰ ਚੌਦਾਂ ਨੌ ਦੀ ਦਿੱਤੀ ਹੋਈ ਹੈ, ਅੱਜ ਅਠਾਈ
ਉਨੱਤੀ।
ਉਨੱਤੀ ਹੋ ਗਈ, ਸੌਰੀ, ਉਨੱਤੀ ਨੌ ਹੋ ਗਈ, ਰਿਜ਼ਲਟ ਜ਼ੀਰੋ। ਤੇ ਫਿਰ ਸਧਾਰਨ ਬੰਦਾ ਜਦ ਥਾਣੇ ਜਾਊਗਾ, ਉਹਦੀ ਕਿੰਨੀ ਕੁ ਸੁਣਵਾਈ ਹੋਣੀ ਹੈ, ਤੁਸੀਂ ਆਪ ਲਾ ਲਓ ਇੱਥੋਂ ਅੰਦਾਜ਼ਾ। ਇਹ ਤੋਂ ਇਨਕੰਪੀਟੈਂਟ ਸਰਕਾਰ, ਇਹ ਤੋਂ ਫੇਲ ਸਰਕਾਰ ਕੋਈ ਹੋ ਸਕਦੀ ਹੈ? ਕੱਲ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਰੰਗ ਦੇ ਦਸਤਾਰ ਬੰਨੇ ਨਾਲ ਕੋਈ ਭਗਤ ਸਿੰਘ ਜੀ ਨਹੀਂ ਬਣ ਜਾਣਾ। ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਫੁੱਲ ਪੇਜ ਇਸ਼ਤਿਹਾਰ ਦੇ ਕੇ ਥੱਲੇ ਇਸ ਤਰ੍ਹਾਂ ਹੱਥ ਜੋੜ ਕੇ ਭਗਵੰਤ ਮਾਨ ਬੋਲੇ ਮੇਰਾ ਕਾਮ ਬੋਲਦਾ, ਮਸਲਾ ਹੱਲ ਨਹੀਂ ਹੋ ਜਾਣਾ। ਉਹ ਜਿਹੜੀ ਸਿੱਪੀ ਸ਼ਰਮਾ ਪੀਟੀਆਈ ਦੀ ਜਿਹੜੀ ਅਧਿਆਪਿਕਾ, ਉਹ ਉਸ ਟੈਂਕੀ ਤੇ ਚੜ੍ਹੀ ਸੀ, ਉਹ ਅਸਲੀਅਤ ਬਿਆਨ ਕਰਦੀ ਸੀ। ਜਿਹਨੂੰ ਮੂੰਹ ਬੋਲਾ ਮੂੰਹ ਬੋਲੀ ਭੈਣ ਬਣੀ ਸੀ ਉਹ ਕੇਜਰੀਵਾਲ ਸਾਹਿਬ ਦੀ ਤੇ ਭਗਵੰਤ ਮਾਨ ਜੀ ਦੀ, ਜਿਹਨੂੰ ਇਹ ਕਿਹਾ ਗਿਆ ਸੀਗਾ ਕਿ ਜਦੋਂ ਸਾਡੀ ਸਰਕਾਰ ਆਊ ਸੇ ਸਾਡੇ ਅਧਿਆਪਕ ਸਵੀਡਨ, ਡੈਨਮਾਰਕ, ਕੈਨੇਡਾ, ਅਮਰੀਕਾ ਜਾਣਗੇ, ਬੱਚਿਆਂ ਨੂੰ ਪੜ੍ਹਾਉਣਗੇ, ਇਹਨਾਂ ਨੂੰ ਟੈਂਕੀਆਂ ਤੇ ਨਹੀਂ ਜਾਣਾ ਪੈਣਾ। That is the true story. ਜਾਂ ਜਿਹੜੇ ਇੰਪਰੇਟਸ ਲਾਈਨਮੈਨ ਵਾਲੇ ਚੜੇ ਬੈਠੇ ਆ ਟਾਵਰ ਤੇ, that is the true story. ਔਰ ਇਹਨਾਂ ਦੀ ਤਾਂ ਡਿਸਕਸ਼ਨ ਕੋਈ ਨਹੀਂ, ਕਿਸਾਨ ਖੁਦਕੁਸ਼ੀ ਦੇ ਮੁੱਦੇ ਤੇ ਡਿਸਕਸ਼ਨ ਕੋਈ ਨਹੀਂ, ਲੰਪੀ ਸਕਿਨ ਤੇ ਡਿਸਕਸ਼ਨ ਕੋਈ ਨਹੀਂ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਣਾ ਉਹਦੀ ਡਿਸਕਸ਼ਨ ਕੋਈ ਨਹੀਂ, ਮੁਲਾਜ਼ਮਾਂ ਦੇ ਮੁੱਦੇ ਦੀ ਡਿਸਕਸ਼ਨ ਕੋਈ ਨਹੀਂ। ਕੇਵਲ ਤੇ ਕੇਵਲ ਕੇਜਰੀਵਾਲ ਨੂੰ ਭਾਜਪਾ ਦਾ ਅਲਟਰਨੇਟਿਵ ਕਿਵੇਂ ਪੇਸ਼ ਕਰਨਾ, ਉਹਦੇ ਲਈ ਵਿਧਾਨ ਸਭਾ ਵਰਤੀ ਜਾ ਰਹੀ ਹੈ। ਇਸ ਲਈ ਇਹਦਾ ਖਰਚਾ ਵੀ ਆਪ ਸੁਪਰੀਮੋ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ ਆਪਣੀ ਜੇਬ ਚੋਂ ਦੇਣ।
ਮਜੀਠੀਆ ਸਾਹਿਬ, ਇਹ ਇਹ ਸਵਾਲ ਮੇਰੇ ਸਾਥੀ ਦਾ ਇਸ ਕਰਕੇ ਨਹੀਂ ਸੀ ਕਿ ਗੱਲ ਇਹ ਸੀ ਕਿ ਸਾਡੇ ਗ੍ਰੰਥਾਂ ਦੇ ਵਿੱਚ ਸਾਡਾ ਇਤਿਹਾਸ ਕਹਿੰਦਾ ਕਿ ਔਰਤ ਦਾ ਸਨਮਾਨ ਹੋਣਾ ਚਾਹੀਦਾ। ਜੋ ਕੱਲ੍ਹ ਦੇ ਹਾਲਾਤ ਸੀ, ਉਹ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਕਰ ਦੇਣ ਵਾਲੇ ਸੀ। ਬੱਚਾ ਫਰਸ਼ ਤੇ ਪਿਆ ਹੈਗਾ, ਔਰਤ ਲੇਟ ਰਹੀ ਹੈ, ਕੋਈ ਉਹਨੂੰ ਚੱਕਣ ਦੇ, ਹਾਲੇ ਤੱਕ ਹਸਪਤਾਲ ਪ੍ਰਸ਼ਾਸਨ ਤੇ ਇੱਕ ਕਾਰਵਾਈ ਨਹੀਂ ਹੋਈ।
ਇਹ ਜਿਹੜਾ ਹੈਲਥ ਮਿਨਿਸਟਰ ਹੈ ਜੌੜਾ ਮਾਜਰਾ ਸਾਹਿਬ, ਜਿਹੜਾ ਮੈਨੂੰ ਲੱਗਦਾ ਸ਼ਾਇਦ ਬਾਰ੍ਹਵੀਂ ਪਾਸ ਨੇ, ਜੋ ਮੈਨੂੰ ਮੈਂ ਤੁਹਾਡੇ ਅਖਬਾਰਾਂ ਰਾਹੀਂ ਪੜ੍ਹਿਆ, ਉਹ ਤਾਂ ਇੱਕ ਐਜੂਕੇਟਿਡ ਡਾਕਟਰ ਰਾਜ ਬਹਾਦਰ ਜੀ ਨੂੰ ਜਿਸ ਤਰ੍ਹਾਂ ਅੱਸੀ ਸਾਲ ਦੇ ਬੰਦੇ ਨੂੰ ਜਲੀਲ ਕਰ ਰਿਹਾ, ਉਸ ਦੀ ਦੇਖ ਰੇਖ ਹੇਠ ਸਾਡੀ ਧੀਆਂ ਭੈਣਾਂ ਦੇ ਨਾਲ ਇਹੀ ਬਦਸਲੂਕੀ ਹੋਊਗੀ, ਇਸ ਗੱਲ ਦਾ ਅਫਸੋਸ ਹੈ। ਔਰ ਉਸ ਧੀ ਨੂੰ, ਉਸ ਭੈਣ ਨੂੰ, ਸਾਡੀ ਨੂੰ, ਮਾਂ ਨੂੰ ਫੁੱਲ ਹੈਲਥ ਸਰਵਿਸਿਜ਼ ਮਿਲਣੀ ਚਾਹੀਦੀ ਜੋ ਇਹ ਪ੍ਰੋਮਿਸ ਕਰਦੇ ਆ। Mohalla clinic is a drama, it is a P R exercise, ਇਹ ਅਸਲ ਸੇਵਾ ਨਹੀਂ ਹੈ। ਔਰ ਅਸਲੀਅਤ ਜੋ ਰਾਜ ਬਹਾਦਰ ਜੀ ਨਾਲ ਹੋਇਆ, ਇਸ ਲਈ ਉਹ ਧੀ ਭੈਣ ਦੇ ਨਾਲ ਜੋ ਹੋਇਆ ਉਹਦੀ ਐਕਸ਼ਨ ਹੋਣਾ ਚਾਹੀਦਾ ਜੀ। ਜਿਹੜੇ ਰਿਸਪੌਂਸਿਬਲ ਲੋਕ ਨੇ ਉਹ ਉਹਨਾਂ ਦੇ ਐਕਸ਼ਨ ਹੋਣਾ ਚਾਹੀਦਾ। Minister should resign for his failures. Thank you.
ਦੇ ਦਿਓ ਸਰ।